ਹੈਲੋ ਗਾਇਸ, ਮਨਜੀਤ ਸਿੰਘ ਦਾ ਵਿਆਹ ਹੋਇਆ ਕੱਲ, ਆਪਾਂ ਵਿਆਹ ਲੈ ਕੇ ਆਏ ਉਹਨਾਂ ਨੂੰ। ਇਹ ਪੁਲਿਸ ਡੀਪਾਰਟਮੈਂਟ ਹੈ, ਠੀਕ ਹੈ ਜੀ। ਬਿਲਕੁਲ ਬਿਊਟੀਫੁਲ ਜੋੜੀ, ਬਿਊਟੀਫੁਲ ਕਪਲ। ਇਹ ਉਹਨਾਂ ਦੇ ਚਾਚੀ ਜੀ ਖੜੇ ਆ, ਇੱਧਰ ਸਾਡੇ ਐਡਵੋਕੇਟ ਸਾਹਿਬ ਖੜੇ ਆ, ਠੀਕ ਹੈ ਜੀ। ਐਕਸ਼ਨ ਸਾਹਿਬ, ਇਹ ਉਹਨਾਂ ਦੇ ਜੀਜਾ ਜੀ ਖੜੇ ਆ, ਲਾਓ ਹੱਥ। ਇਹ ਜੀਜਾ ਜੀ ਖੜੇ ਉਹਨਾਂ ਦੇ ਐਕਸ਼ਨ ਸਾਹਿਬ। ਤੇ ਇਹ ਕੁੜੀ ਮਨਜੀਤ ਸਿੰਘ ਦੀ ਭੈਣ ਹੈ ਤੇ ਸਾਰਾ ਪਰਿਵਾਰ, ਉਹਨਾਂ ਦੀ ਤਾਈ ਜੀ, ਭਾਬੀਆਂ।
ਮਨਜੀਤ ਸਿੰਘ ਦੀ ਭੈਣ, ਹੈਲੋ।
ਇਹ ਇਹ ਛੋਟੀ ਭੈਣ ਹੈ ਜੀ ਰੀਨਾ, ਇਹ ਥੱਕ ਗਈ ਉਹ ਵਿਚਾਰੀ ਕੰਮ ਕਰ ਕਰਕੇ। ਹਾਂਜੀ, ਤੇ ਰੀਨਾ ਭਾਟੀਆ
ਆ ਇੱਧਰ ਵੱਡੀ ਨਨਦ ਕਿਰਨ ਬਾਲਾ, ਵਾਈਫ ਆਫ ਇੰਦਰਜੀਤ ਪਾਲ।
ਹੈ। ਹਾਂਜੀ, ਤੇ Very good.
ਹਾਂ,
ਅੱਛਾ, ਇਹ ਹੈ ਜੀ ਅਹ, ਤਾਇਆ ਜੀ ਸੂਬੇਦਾਰ ਸਾਹਿਬ ਸਰਦਾਰ ਦੇਵਰਾਜ ਸਿੰਘ ਜੀ ਦਸੂਹੇ ਵਾਲੇ। ਇਹ ਇਹ ਉਹਨਾਂ ਦੇ ਪਿਤਾ ਜੀ, ਇਹ ਤੁਸੀਂ ਪਿੱਛੇ ਹੋਇਓ ਜਰਾ ਕੁ। ਇਹ ਉਹਨਾਂ ਦੇ ਪਿਤਾ ਜੀ ਇਹ ਤੇਜਲਾਲ ਭਾਟੀਆ ਜੀ। ਹਾਂਜੀ, ਤੇ ਇਹਨਾਂ ਦੀਆਂ ਬੂਆਂ ਖੜੀਆਂ, ਸਾਰਾ ਪਰਿਵਾਰ ਖੜਾ ਆ। ਇਹ ਇੱਧਰ ਮਨਜੀਤ ਸਿੰਘ ਦੀਆਂ ਮਾਸੀਆਂ ਬੈਠੀਆਂ ਹੋਈਆਂ ਨੇ ਇੱਧਰ। ਹੈਲੋ ਮਾਸੀ ਜੀ, ਕੈਸੇ ਹੋ? ਠੀਕ ਹੋ? ਹਾਂਜੀ ਹਾਂਜੀ। ਹਾਂ, ਇਹ ਅਹ ਜਿਹੜੀ ਕੁੜੀ ਆਪਾਂ ਵਿਆਹ ਕੇ ਬੇਟੀ ਲਿਆਂਦੀ ਹੈ, ਉਹਨਾਂ ਦੇ ਅਹ, ਬੂਆ ਜੀ ਅਹ ਨਾਲ ਆਏ ਹੋਏ ਨੇ। ਤੇ ਇਹ ਉਹਨਾਂ ਦੇ ਬ੍ਰਦਰ ਹੈ ਤੁਹਾਡੇ, ਤੁਸੀਂ ਬ੍ਰਦਰ ਹੋ? ਇਹ ਰਿਤੂ ਦੇ ਬ੍ਰਦਰ ਜੀ ਆ।
ਉਹਨੂੰ ਸਟੇਜ ਪਾਣੀ ਤੁਸੀਂ ਉਹਨੂੰ ਰਹਿਣ ਦਿਓ,
ਤੇ ਬਹੁਤ ਵਧੀਆ ਪਰਿਵਾਰ ਹੈ। ਹਾਂਜੀ,
ਆਪਾਂ ਨੇ ਗਲਤ ਕੀਤਾ ਆ।
ਇਹ ਅੰਬਕਾਂ ਪੂਜੀਆਂ ਜਾ ਰਹੀਆਂ। ਇਹ ਸਾਡੇ ਇੱਕ ਰਸਮ ਹੁੰਦੀ ਹੈ ਅੰਬਕਾਂ ਦੀ, ਜੋ ਕਿ ਵਿਆਹ ਤੋਂ ਦੂਸਰੇ ਦਿਨ ਅਹ, ਨਿਭਾਈ ਜਾਂਦੀ ਹੈ।
ਚਾਚਾ ਜੀ ਨੇ ਵੀਡੀਓ ਬਣਾ ਕੇ ਵੀਡੀਓ ਕਿੱਦਾਂ ਬਣਾ ਰਹੇ ਨੇ?
ਯੈਸ
ਚਾਚੀ ਮੈਂ ਉਹ ਉਹ
ਗਾਣੇ ਗੁਣੇ ਗਾ ਦੋ, ਉਧਰ ਬੜੀਆਂ ਕਰਦੀ ਸੀ ਉਹਦੇ ਬੋਤਲਾਂ 'ਚ।
ਮਾਸੀ, ਸਟਾਰਟ।
ਜਾਗਣ ਵੇਲਾ ਹੋਈ ਜਠੇਰੇ ਜਾਗੋ ਜੀ। ਤਾਇਆ ਜਗਾਵੇ ਤੈਨੂੰ ਤਾਇਆ ਜਗਾਵੇ, ਤਾਈ ਜਗਾਵੇ ਤੈਨੂੰ ਤਾਇਆ ਜਗਾਵੇ, ਜਾਗਣ ਵੇਲਾ ਹੋਈ ਜਠੇਰੇ ਜਾਗੋ ਜੀ।
ਤੁਹਾਡਾ ਚੈਨਲ ਤੁਹਾਡਾ ਕਿਹੜਾ? ਦੱਸਿਆ ਨਹੀਂ ਮੈਂ ਤੁਹਾਨੂੰ।
ਇਹ ਜਿਹੜੀ ਅ, ਰਸਮ ਨਿਭਾਈ ਜਾ ਰਹੀ ਹੈ, ਇਹ ਵਿਆਹ ਤੋਂ ਦੂਸਰੇ ਦਿਨ ਜਿਹਨੂੰ ਅੰਬਕਾਂ ਪੂਜਣਾ ਕਹਿੰਦੇ ਆ। ਆਪਣੇ ਵੱਡੇ ਵਡੇਰਿਆਂ ਨੂੰ, ਆਪਣਿਆਂ ਜਠੇਰਿਆਂ ਨੂੰ, ਅ, ਜਿਹੜਾ ਸਰੀਕਾ ਭਾਈਚਾਰਾ ਆ ਉਹ ਸਾਰਾ ਇਕੱਠਾ ਹੋ ਕੇ ਯਾਦ ਕਰਦਾ ਆ। ਨਵੀਂ ਜੋੜੀ ਅ, ਚਰਨ ਬੰਦਨਾ ਕਰਦੀ ਆ ਆਪਣੇ ਵੱਡੇ ਵਡੇਰਿਆਂ ਨੂੰ, ਜਿਹੜੇ ਇਸ ਦੁਨੀਆ ਦੇ ਵਿੱਚ ਹੈ ਆ ਜਾਂ ਨਹੀਂ ਰਹੇ ਆ, ਉਸ ਮਾਲਕ ਨੂੰ ਜਿਹੜੇ ਪਿਆਰੇ ਹੋ ਗਏ ਆ।
ਜਾਗਣ ਵੇਲਾ ਹੋਈ ਜਠੇਰਿਓ ਜਾਗੋ ਜੀ।
ਉਹ ਪੰਜ
ਹੋ ਜਠੇਰੇ ਨੇੜੇ ਆਏ ਆ, ਚਾਚੀ ਪੁੱਠੀ ਸਿੱਧੀ ਹੋ ਜਠੇਰੇ ਨੇੜੇ ਆਏ ਆ, ਨੇੜੇ ਆਏ ਆ ਕਿ ਤੈਨੂੰ ਤਾਰਨ ਆਏ ਆ, ਨੇੜੇ ਆਏ ਆ ਕਿ ਤੈਨੂੰ ਤਾਰਨ ਆਏ ਆ।
ਅੱਛਾ।